ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਆਹ ਦੇਖ ਸਕਦੇ ਜੀ, ਇੱਕ ਤੁਹਾਨੂੰ ਆਹ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ, ਚੰਗੀਆਂ ਸੋਹਣੀਆਂ ਵੈੜਾਂ ਤੁਹਾਨੂੰ ਦਿਖਾਵਾਂਗੇ। ਤੇ ਇੱਕ ਆ ਵੀ ਵੈੜ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ, ਚੰਗੇ ਦੁੱਧ ਵਾਲੀ ਆ। ਇੱਕ ਆ ਗੱਭਣ ਗਾਂ ਤੁਹਾਨੂੰ ਤਿਆਰ ਹੌਲੇ ਜਿਹੇ ਭਾਅ ਦਿਖਾਵਾਂਗੇ ਤੇ ਇੱਕ ਐਂਡ ਤੇ ਹੋਰ ਬਿਲਕੁਲ ਛੋਟੇ ਜਿਹੇ ਰੇਟ 'ਚ ਵੀ ਗਾਂ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ।
ਹਾਂਜੀ।
ਅੱਜ ਤੇ ਵਾਹਵਾ ਰੌਣਕ ਲਾਈ ਜੀ।
ਹਾਂਜੀ ਵੀਰ ਜੀ, ਅੱਜ ਖਿੱਚ ਖੁੱਚ ਵਾਹ ਕਰਕੇ ਲਿਆਂਦੀਆਂ ਡੱਬੀਆਂ ਵੈੜਾਂ।
ਤੇ ਵੈਰਾਈਟੀ ਸਾਰੀ?
ਸਾਰੀ ਵੈਰਾਈਟੀ ਹਾਂਜੀ।
ਕੋਈ ਤੋਕੜ ਗੱਭਣ, ਕੋਈ ਤੋਕੜ, ਕੋਈ ਸਜਰ,
ਹਾਂਜੀ, ਕੋਈ ਤੋਕੜ, ਕੋਈ ਗੱਭਣ, ਹਾਂਜੀ, ਕੋਈ ਤੋਕੜ।
ਤੇ ਭਾਅ ਜਾਇਜ਼ ਜੀ।
ਭਾਅ ਛੋਟੇ ਛੋਟੇ ਵੀਰ ਜੀ ਅੱਜ।
ਠੀਕ ਆ, ਚਲੋ ਨਾਮ ਦੱਸ ਦਿਓ ਕਰਿਓ।
ਹਾਂਜੀ। ਨਾਂ ਜੋਤਾ ਜੀ, ਪਿੰਡ ਮਾਨਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98760 84919।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਇਹ ਤੋਂ ਹੀ ਆਪਾਂ ਕਰਨੀ ਆ। ਇਹ ਤੋਕੜ ਗੱਭਣ ਆ ਜਿਹੜੀ, ਬਾਕੀ ਖਾਣ ਪੀਣ ਦੀਆਂ ਸ਼ੌਕੀਨ ਹੀ ਆ ਜਿਹੜੀਆਂ, ਸੁੱਕੀ ਤੂੜੀ ਦੀਆਂ ਜ਼ਿਆਦਾ ਸ਼ੌਕੀਨ ਆ। ਤੇ ਥਣ ਵੀ ਜਿਹੜਾ ਚੰਗਾ ਲੱਗਾ ਤੇ ਹਵਾਨੇ ਤੇ ਨਾੜਾਂ ਵੀ ਆਪਾਂ ਦੇਖ ਸਕਦੇ ਚੰਗੀਆਂ ਵਾ ਜਿਹੜੀਆਂ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਸੋਹਣੀ ਲੱਗੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਚੰਗੀਆਂ ਤੇ ਦੋਵੇਂ ਗਾਵਾਂ ਜਿਹੜੀਆਂ ਕੱਦ ਕਾਠ 'ਚ ਚੰਗੀਆਂ ਵਾ, ਰੰਗ ਰੂਪ ਦੀਆਂ ਵੀ ਚੰਗੀਆਂ। ਕਿੰਨੇ ਚਿਰ ਦੀ ਚੈੱਕ ਪਾਸ 'ਚ ਵੀਰ ਜੀ?
ਇਹ ਵੀਰ ਜੀ 2.5 ਮਹੀਨੇ ਚੈੱਕ ਪਾਸ ਜੀ।
ਚੈੱਕ ਪਾਸ ਆ ਬਿਲਕੁਲ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਚਿਰ ਕੋ?
ਦੁੱਧ ਵੀਰ ਜੀ 8 ਕਿਲੋ ਦੇ ਥੱਲੇ ਜਿਹੜਾ ਪੱਕਾ ਲੀਟਰ ਵਾਲਾ ਤਿਆਰ ਜੀ।
ਪੱਕਾ ਦੁੱਧ ਹੈਗਾ ਜਿਹੜਾ।
ਪੱਕਾ, ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਆਹ ਵੀਰ ਨੇ ਨਾਲ ਖੇਚਲ ਬਹੁਤ ਕੀਤੀ ਜੀ, ਇਹਨਾਂ ਨਾਲ ਲੱਭ ਕੇ ਲਿਆਂਦੀਆਂ ਜੀ।
ਅੱਛਾ, ਇਹ ਵੀਰਾਂ ਦਾ ਵੀ ਆਪਾਂ ਫਿਰ ਧੰਨਵਾਦ ਕਰਦੇ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਕੀ ਹਾਲ ਚਾਲ ਜੀ?
ਬਸ ਕਿਰਪਾ ਕਿਰਪਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਚਲੋ ਸਭ ਵਧੀਆ ਜੇ। ਤੇ ਵੀਰ ਜੀ ਹੋਣਾਂ ਨੂੰ ਫਿਰ ਲੈ ਕੇ ਦਿੱਤੀਆਂ ਮੈੜਾ ਤੁਸੀਂ?
ਹਾਂਜੀ ਹਾਂਜੀ ਵੀਰ ਜੀ, ਇਹ 3 ਦਿਨ ਫਿਰਦੇ ਰਹੇ ਆ।
ਅੱਛਾ,
ਤੁਹਾਨੂੰ ਵੀ ਮਾਲ ਹੁਣ ਲੱਭਦਾ ਬੜਾ ਕੱਢ ਕੇ ਲੱਭਦਾ, ਫਿਰ ਚੰਗਾ ਨਹੀਂ ਲੱਭਦਾ। ਚੰਗਾ ਮਾਲ ਲੱਭਣਾ ਫਿਰ ਘੜੀ ਲੱਗਦੀ ਆ।
ਹਾਂਜੀ ਹਾਂਜੀ। ਅੱਛਾ,
ਐ ਵਹਿੜਾਂ ਨੇ ਸਾਫ ਸੁਥਰੀਆਂ, ਹਰ ਕੋਈ ਇੱਥੇ ਆ ਕੇ ਵੇਖੂਗਾ, ਪਸੰਦ ਆਉਣਗੀਆਂ।
ਠੀਕ। ਇੱਕ ਟਾਈਮ ਲਾ ਕੇ ਤੇ ਭਾਅ ਚ ਲਈਆਂ ਵਾ।
ਟਾਈਮ ਲਾ ਕੇ ਵੀਰ ਜੀ, ਹਾਂਜੀ, ਨਗੀਨੇ ਲੱਭ ਕੇ ਲੈਂਦੇ ਅੱਜ।
ਤੋਰੋ ਫਿਰ ਇੱਕ ਵਾਰੀ ਇਹਨੂੰ। ਕੰਮ ਹੁਣ ਇਕੱਠਾ ਕਰ ਲਿਆ ਕਿ ਉਤਰਾ ਹੀ ਯਾਰੀ ਦੋਸਤੀ ਚ ਆ ਜਾਂਦੇ?
ਇਦਾਂ ਹੀ ਆ ਵੀਰ ਜੀ, ਭਰਾ ਹੀ ਆਪਣਾ ਤੇ ਕੋਈ ਗੱਲ ਨਹੀਂ।
ਅੱਛਾ,
ਹਾਂਜੀ।
ਬਾਕੀ ਕੱਦ ਕਾਠ ਵੀ ਚੰਗਾ ਤੇ ਰੰਗ ਰੂਪ ਤੇ ਸੋਹਣਾ ਜਿਹੜਾ ਹੈਗਾ ਹੀ ਹੈਗਾ ਵਾ। ਬਾਕੀ ਜਿਹੜਾ ਕੋਈ ਵੀਰ ਸਾਂਭ ਵਾਲਾ ਕੋਈ ਲੈ ਜਾਊਗਾ। ਤੇ ਸੱਜਣਾ ਵੀ ਚੰਗੇ ਦੁੱਧ ਵਾਲੀਆਂ ਵਾ ਜਿਹੜੀਆਂ।
ਬਾਕੀ ਵੀਰ ਇਹ ਵੀਰ ਜੀ 20 ਪਲੱਸ ਚੱਲਦੀ ਰਹੀ ਘਰ ਵਾਲਿਆਂ ਦੇ।
ਤੇ ਇਹਨਾਂ ਦੇ ਵਿੱਚ ਸੱਜਰਾਂ ਨੇ ਵੀ ਚੰਗਾ ਦੁੱਧ ਕੱਢਿਆ ਨਾ। ਅੱਛਾ, ਤੇ ਮੁੱਲ ਫਿਰ ਇਹਦਾ
ਹਾਂਜੀ। ਇਹਦਾ 30,000 ਕਰ ਦਈਏ।
30,000 ਕਰ ਦਈਏ ਗੁਰਸੇਵਕ ਭਾਈ ਕੋਈ ਵਿੱਚ ਮਾਨਤਾਨ।
ਹਾਂਜੀ।
ਬਾਕੀ ਤੁਹਾਨੂੰ ਵੀਰ ਜੀ ਪਤਾ ਵੱਛੀਆਂ ਚੰਗੀਆਂ ਵਾ, ਇਹ ਹਿਸਾਬ ਨਾਲ ਕਮੇਟੀ ਆ, ਇਹ ਜਿੱਦਣ ਤਿਆਰ ਹੋ ਗਈਆਂ ਫਿਰ 60-65 ਹਜ਼ਾਰ ਦੀ ਤਿਆਰ ਹੋਣੀ ਆ।
ਹਾਂਜੀ। ਅੱਛਾ, ਠੀਕ ਆ,
ਹਾਂਜੀ, ਤੇ ਬਾਕੀ ਵੀਰ ਜੀ ਚਲੋ ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰ ਦਈਏ।
ਬਾਕੀ ਵੀ ਵੱਛੀ ਚੰਗੀ ਆ, ਚਲੋ 1000 ਰੁਪਇਆ ਹੋਰ ਛੱਡ ਦਾਂਗੇ।
ਅੱਛਾ,
ਹਾਂਜੀ
28,000 ਦੀ ਦੇ ਦਾਂਗੇ।
ਚਲੋ 1000 ਹੋਰ ਛੱਡ ਦਿਓ ਫਿਰ, 27 ਦੀ ਦੇ ਦਿਓ।
ਚਲੋ 27 ਦੀ ਹਾਂ ਦੇ। ਹਾਂਜੀ।
ਤੇ ਆ ਗੱਭਣ ਆ?
ਨਹੀਂ ਵੀਰ ਜੀ, ਇਹ ਤੋਕੜ ਜੇ, ਇਹਨੂੰ ਬੱਚਾ ਥੋੜਾ ਚਿਰ ਹੋਇਆ ਇਹਦਾ ਮਰੀ ਨੂੰ, ਇਹ ਫਾਰਮ ਚੋਂ ਲਈ ਜੇ ਵੱਛੀ।
ਅੱਛਾ ਅੱਛਾ ਅੱਛਾ
ਉਹ ਇਹ ਵੀ 18-19 ਕਿਲੋ ਚੱਲਦੀ ਰਹੀ ਜੇ, ਹੁਣ ਇਹਦੇ ਕੋਲ 9 ਕਿਲੋ ਦੁੱਧ ਤਿਆਰ ਜੇ ਤੇ 26-27 ਦਿਨ ਹੋ ਗਏ ਜੇ ਬਣੀ ਨੂੰ।
ਅੱਛਾ। ਇਹਦੇ ਕੋਲ
ਠੀਕ ਆ, ਭਰਾ ਨੂੰ ਉਹਨਾਂ ਭਰਾਇਆ ਫਾਰਮ ਵਾਲੇ ਨੇ।
ਟੀਕਾ ਭਰਨ 26-27 ਦਿਨ ਹੋ ਗਏ। ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ।
ਦੁੱਧ ਇਹਦੇ ਕੋਲ ਵੀ 9 ਲੀਟਰ ਜਿਹੜਾ ਤਿਆਰ ਦੱਸਦੇ ਆ।
ਬਾਕੀ ਗੁਲਾਬੀ ਥਣ ਜੇ।
ਬਾਕੀ ਮਿਲਕ ਵੈਨ ਇਹਦੇ ਵੀ ਚੰਗੇ ਤੇ ਗੁਲਾਬੀ ਰੰਗ ਦਾ ਥਣ ਹੈ ਜਿਹੜਾ ਕਾਫੀ ਸੋਹਣਾ ਲੱਗਦਾ ਆ। ਠੀਕ ਹੈ ਵੀਰ ਜੀ, ਲੈ ਜਾਓ ਜੀ। ਬਾਕੀ ਕੱਦ ਕਾਠ ਜਿਹੜਾ ਇਹਦਾ ਵੀ ਪੂਰਾ ਜਵਾਨ ਹੈ ਜਿਹੜਾ, ਜਿਤਨਾ ਐਚਐਫ ਗਾਵਾਂ ਦੇ ਹੁੰਦੇ ਆ। ਤੇ ਬਾਕੀ ਜਿੱਦਣ ਇਹ ਵੀ ਕਿਤੇ ਗਾਂ ਤਿਆਰ ਹੋਈ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦਈਏ?
ਇਹ 25 ਕਰ ਦਈਏ ਜੀ,
ਨਹੀਂ, ਜਾਇਜ਼ ਜਿਹਾ ਕਰੀਏ ਬਸ, ਜੱਸ ਨੂੰ ਹੀ ਕਰੀ ਜਾਓ ਬਸ ਫਿਰ।
24,000 ਦੇ ਦਾਂਗੇ ਬਾਕੀ ਚਲੋ।
ਵੀਰ ਜੀ, ਹਾਂ ਨਾ 23,000 ਰੁਪਏ ਦੀ।
ਅੱਛਾ
ਹਾਂਜੀ, ਵੱਛੀ ਇੱਥੇ ਆ ਕੇ ਕੋਈ ਵੇਖੇ ਦੋਵੇਂ ਵੀਰ ਜੀ, ਆਪਾਂ ਦੁੱਧ ਉਹ ਦੱਸਣ ਦੇ ਜਿਹੜਾ ਪੱਕਾ ਵਾ, ਲੀਟਰ ਮਾਰ ਕੇ ਘਰੋਂ ਦਵਾਂਗੇ।
ਅੱਛਾ ਅੱਛਾ, ਠੀਕ ਆ,
ਹਾਂਜੀ ਵੀਰੇ, ਡੰਗਰਾਂ ਕੋਈ ਆ ਕੇ ਪੈਸੇ ਲਾਵੇ ਮੇਰਾ ਵੀਰ।
ਠੀਕ ਆ ਜੀ।
ਹਾਂਜੀ
ਤੇ ਥਣ ਇਹਦੇ ਕਰੀ ਬਹਿਣੀ ਵਾਲੇ ਪਾਸੇ ਤੋਂ ਵੀ ਦੇਖ ਸਕਦੇ, ਕਾਫੀ ਪਿਆਰਾ ਥਣ ਹੈ ਜਿਹੜਾ ਇਹਦਾ ਵੀ। ਤੇ ਹੁਣ ਆ ਗੱਬਣ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਆ, ਥਣ ਇਹਦੇ ਕਰੀ ਤੁਹਾਨੂੰ ਲਾਗੇ ਤੋਂ ਇਹਦੇ ਵੀ ਦਿਖਾਈਏ। ਥਣ ਬੜਾ ਲਾਜਵਾਬ ਹੈ ਜਿਹੜਾ ਇਹਦਾ ਵੀ। ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਨੋਰਮਲ ਇੱਕ ਛੋਟਾ ਹੀ ਕੱਦ ਆ ਜਿਹੜਾ। ਤੇ ਇਹ ਕਿੰਨਾ ਕੁ ਲੈ ਜੂ ਟਾਈਮ ਵੀਰ ਜੀ?
ਇਹ ਵੀਰ ਜੀ 10-12 ਦਿਨ ਲੈ ਜਾਊਗੀ ਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ 11-12 ਕਿਲੋ ਰਮਾਨਾ ਚਵਾਈ ਜਾਊਗੀ
ਅੱਛਾ,
ਵੀਰ ਜੀ, ਗਰਮੀ ਦਾ ਮੌਸਮ 10 ਕਿਲੋ ਦੇ ਜੇ ਬੜਾ ਤੇ।
ਨਾਰਮਲ ਸੇਵਾ ਦੇ।
ਠੀਕ ਆ, ਚਲੋ ਤੋਰੋ ਹਾਂ ਇੱਕ ਵਾਰੀ ਨਾ।
ਹਾਂਜੀ,
ਬਾਕੀ ਇਹੋ ਜਿਹੀਆਂ ਗਾਵਾਂ ਨੂੰ ਕੋਈ ਗਰਮੀ ਦੀ ਪ੍ਰਵਾਹ ਨਹੀਂ ਹੁੰਦੀ ਤੇ ਸਾਰੀਆਂ ਗਰਮੀਆਂ ਦੁੱਧ ਇਹਨੇ ਚਵਾਈ ਜਾਣਾ।
ਖਾਣਾ ਵੇਖੋ ਵੀਰ, ਨੋਕੜਾ ਲੱਗਾ।
ਥਣ ਤੇ ਜਿਹੜਾ ਕਾਫੀ ਪਿਆਰਾ ਲੱਗਾ, ਬਾਕੀ ਲਾਏ ਪਈ ਆ। ਬਾਕੀ ਕੋਈ ਹਫ਼ਤਾ 10 ਦਿਨ ਦੇ ਕਰੀਬ ਟਾਈਮ ਜਿਹੜਾ ਅਜੇ ਖੜੂਗੀ। ਲੈ ਜਾਓ ਵੀਰ ਜੀ। ਬਾਕੀ ਕੱਦ ਜਿਹੜਾ ਇਹਦਾ ਨੋਰਮਲ ਆ, ਛੋਟੇ ਕੱਦ ਦੀ ਆ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ 25,000 ਕਰ ਦਈਏ।
ਪੰਜੀ ਚੋਂ ਕਰ ਦਈਏ ਕੁਛ ਮਾਨਤਾ ਨਾ।
24 ਦੇ ਦਾਂਗੇ।
ਕਰਨਾ ਕੋਈ 24 ਚੋਂ ਵੀ ਮਾਨ?
ਵੀਰ ਜੀ, ਇਹ ਹਾਂ ਨਾ ਜਿਹੜੀ ਹੈ ਨਾ, 22,500 ਦੇਵਾਂਗੇ।
ਹਾਂਜੀ, ਪੂਰੇ 22 ਦੀ ਦੇ ਦਿਓ, 22.5 ਦਾ ਕੀ
ਚਲੋ
ਪੂਰੇ ਬਾਈ ਦੀ ਚਲੋ
ਕਰਨਾ ਜੀ।
ਜਾਣ ਦੇ, 22 ਦੇ ਦਾਂਗੇ।
ਤੁਹਾਡੇ ਕਹਿਣਾ। ਬਾਕੀ ਵੇਲੋ ਵੀਰ ਜੀ, ਬਿਲਕੁਲ ਤੋਕੜਾ ਮੁੱਲ ਪਾਇਆ, ਤੋਕੜਾ ਮੈਂ ਆਪਾਂ ਸਜਰ ਦੇਣ ਡੇ ਆ।
ਅੱਛਾ, ਠੀਕ ਆ।
ਹਾਂਜੀ,
ਤੇ ਆ ਫਿਰ ਇਹ ਤੋਕੜੀ ਆ,
ਇੱਕ ਨਗੀਨਾ ਰਹਿ ਗਿਆ ਵੀਰ ਜੀ। ਹਾਂਜੀ,
ਇਹ ਤੋਕੜ ਜੀ।
ਇਹ ਝੁੰਗੀ ਗਾਂ ਆ ਜਿਹੜੀ, ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇਹਦਾ ਵੀ ਵੀਰ ਜੀ 5.5 6 ਕਿਲੋ ਹੈਗਾ ਜੀ, ਪੱਕਾ ਜਿਹੜਾ ਹੈਗਾ ਜੀ।
ਪੱਕਾ ਦੁੱਧ ਹੈਗਾ ਜੇ? ਠੀਕ ਆ। ਤੇ ਤੋਰੋ ਹਾਂ ਫਿਰ ਇਹਨਾਂ ਨੂੰ। ਇਹ ਗਾਂ ਬਣੀ ਜੇ ਕਿ ਨਹੀਂ?
ਇਹ ਵੀ ਕੋਈ ਹੋਈ ਗਏ ਜੀ 14-15 ਕੁ ਦਿਨ।
ਬਾਕੀ ਹੈਗੀ ਆ ਵੀ ਚਲੋ ਜਰਸੀ 'ਚ, ਸਿੰਗ ਨਹੀਂ ਇਹਦੇ ਕਿਸੇ ਨੇ ਦਿਖਾਏ। ਦੁੱਧ ਇਹਦੇ ਕੋਲ ਜਿਹੜਾ 5-6 ਕਿਲੋ ਕਹਿੰਦੇ ਕਿ ਹੈਗਾ ਵਾ। ਲੈ ਜਾਓ ਜੀ। ਬਾਕੀ ਹਵਾਨਾ ਥੋੜਾ ਨਿੱਗਰ ਹੀ ਹੈ ਇਹਦਾ, ਬਾਕੀ ਦੁੱਧ ਦੇ ਹਿਸਾਬ ਨਾਲ ਚਲੋ ਜਿੰਨਾ ਵੀ ਆ। ਤੇ ਇਹਦਾ ਮੁੱਲ ਫਿਰ
12,000 ਦੀ ਦੇ ਦਈਏ ਜੀ।
ਪੂਰੀ ਕਰੀਏ ਜੱਸ ਨੂੰ ਹੀ ਇਹ ਵੀ ਦੱਸੋ
11 ਦੀ ਦੇ ਦਾਂਗੇ,
ਤੁਸੀਂ ਦੱਸ ਦਿਓ ਵੀਰ ਜੀ। ਬਾਕੀ
ਗੁਰਸੇ।
11 ਦੀ ਦੇ ਦਈਏ ਫਿਰ।
ਹੈ ਠੰਡੀ ਉਹ ਕੋਈ ਸਿੰਗਾਂ ਦਾ ਕੋਈ ਵੀਰ ਕੋ ਡਰ ਨਾ ਕਰੇ, ਪਿਛਾਲ ਮਾਰਦੀ ਮੁਰਦੀ ਆ।
ਹਾਂਜੀ, ਕਿੰਨੇ ਦੀ ਦਈਏ ਗੁਰਸੇਵਕ ਵੀਰ ਜੀ ਫਿਰ?
ਪੱਕੀ ਆਣਾ ਵੀਰੇ 10,000 ਰੁਪਏ ਦੀ।
ਅੱਛਾ, 10,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਾਹਰ ਠੀਕ ਹੈ ਵੀਰ ਜੀ, ਆਪਣੀ ਚਵਾਈ ਕਰੋ ਪਾਸ ਕਰਕੇ, ਤਸੱਲੀ ਕਰਕੇ ਕਰੋ ਜੀ।
ਤਸੱਲੀ ਕਰਕੇ ਖੜੋ ਹਨਾ। ਬਾਕੀ ਇੱਥੇ ਆਓ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।